ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਗਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਪਾਈ ਜਾਂਦੀ ਆ। ਕੋਈ ਗਰੀਬ ਆ, ਅਮੀਰ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਵੀ ਹੋ ਸਕਦਾ। ਕੁਝ ਸਾਡੇ ਵੀਰਾਂ ਨੇ ਗਿਲਾ ਕੀਤਾ ਵੀ ਤੁਸੀਂ ਕਾਲ ਨਹੀਂ ਅਟੈਂਡ ਕਰਦੇ। ਕਾਲ ਅਟੈਂਡ ਨਾ ਕਰਨਾ ਵੀਰੋ ਸਾਡੀ ਮਜਬੂਰੀ ਆ। ਤੁਸੀਂ ਆਪਣੀ ਐਡ ਭੇਜ ਦਿਓ, ਜੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਵੋਇਸ ਮੈਸੇਜ ਭੇਜ ਦਿਓ। ਸ਼ਾਮ ਨੂੰ ਜਦੋਂ ਅਸੀਂ ਡਾਟਾ ਕੰਪਾਈਲ ਕਰਦੇ ਹਾਂ, ਕੋਈ ਜ਼ਰੂਰਤ ਹੋਊ ਤਾਂ ਅਸੀਂ ਆਪ ਤੁਹਾਡੇ ਨਾਲ ਗੱਲ ਕਰ ਲਾਂਗੇ। ਇਹ ਸਾਨੂੰ ਇੰਨਾ ਤੁਸੀਂ ਕੋਆਪਰੇਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ, ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਦੀਪਕ ਭੱਟ ਲੜਕਾ, ਦਿੱਲੀ ਤੋਂ, ਤੇਰਾਂ ਗਿਆਰਾਂ ਤਰਾਨਵੇਂ date of birth, diploma in civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਅਡੂਰੇ decker system private limited M three M ਦੇ ਵਿੱਚ ਇਹ ਐਜ਼ ਪ੍ਰੋਜੈਕਟ ਮੈਨੇਜਰ ਜੌਬ ਕਰਦੇ ਨੇ। ਸੈਲਰੀ ਹੈਗੀ ਇਹਨਾਂ ਦੀ ਪੰਜਾਹ ਹਜ਼ਾਰ ਰੁਪਈਆ per month. Need educated and beautiful girl, ਇਹ ਇਹਨਾਂ ਦੀ ਇੱਛਾ ਜੀ, ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲ ਜਾ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੱਲੀ ਗੋਤ, ਜਗਰਾਉਂ, ਲੁਧਿਆਣਾ, ਛੇ ਨੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਅੱਠਵੀਂ ਪਾਸ ਨੇ, ਖੇਤੀਬਾੜੀ ਕਰਦੇ ਨੇ, ਜ਼ਮੀਨ ਇੱਕ ਕਿੱਲਾ, ਭੈਣ ਕੈਨੇਡਾ, ਮਾਤਾ ਕੈਨੇਡੇ ਕੈਨੇਡਾ ਗਈ ਹੋਈ ਆ, ਪਿਤਾ ਜੀ ਸਕੂਲ ਦੀ ਬੱਸ ਚਲਾਉਂਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਹੋ ਸਕਦੀ ਆ। ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਲੁਧਿਆਣਾ ਏਰੀਆ, ਚਾਰ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ। I T I diploma ਕੀਤਾ ਇਹਨਾਂ ਦਾ, ਸਾਢੇ ਤਿੰਨ ਏਕੜ ਜ਼ਮੀਨ ਆ ਅਤੇ ਨਾਲ ਇਹ ਵੇਰਕਾ ਡੇਅਰੀ ਚਲਾਉਂਦੇ ਨੇ ਜੀ। ਪੜ੍ਹੀ ਲਿਖੀ ਗ੍ਰੈਜੂਏਟ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਨੁਪਮ ਸਿੰਘ ਸਰਾਂ ਗੋਤ, ਸਿੱਖ ਲੜਕਾ, ਫਰੀਦਕੋਟ ਏਰੀਆ, ਤੇਰਾਂ ਨੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੇ ਦਾ। ਐਮ ਏ ਕੀਤੀ ਹੋਈ ਆ ਅਤੇ ਕੰਪਿਊਟਰ ਡਾਟਾ ਬੇਸ ਡਿਗਰੀ ਕੀਤੀ ਹੋਈ ਇਹਨਾਂ ਦੀ। ਸੱਤ ਸਾਲ ਦਾ ਇਹਨਾਂ ਦਾ ਦਫ਼ਤਰੀ ਤਜਰਬਾ as assistant at Baba Farid group of institute ਦੇ ਨਾਲ। ਅੱਜ ਕੱਲ੍ਹ ਇਹ M T C in AIIMS ਸੈਂਟਰਲ ਗਵਰਨਮੈਂਟ ਬਠਿੰਡਾ ਵਿਖੇ ਕੰਮ ਕਰਦੇ ਨੇ। ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਦੇ ਨੇ ਜੀ, ਜਿਹੜੀ ਕਿ ਏਮਜ ਦੇ ਵਿੱਚ ਸੈਂਟਰਲ ਗਵਰਨਮੈਂਟ ਦੇ ਅਧੀਨ ਹੈਗੀ ਆ। ਆਈਲੈਟਸ ਕੀਤੀ ਹੋਈ ਆ, ਛੇ ਪਲੱਸ ਬੈਂਡ ਇਹਨਾਂ ਦੇ ਤੇ ਇਹਨਾਂ ਦੀ ਕੈਨੇਡਾ ਵਾਸਤੇ ਪੀਆਰ ਫਾਈਲ ਸਬਮਿਟ ਕੀਤੀ ਹੋਈ ਆ, ਵੇਟਿੰਗ ਚੱਲ ਰਹੇ ਨੇ। ਫਾਦਰ ਸਾਹਿਬ ਇਹਨਾਂ ਦੇ ਰਿਟਾਇਰ ਨੇ ਐਸੋਸੀਏਟ ਪ੍ਰੋਫੈਸਰ। ਭਰਾ ਇਹਨਾਂ ਦਾ ਇੱਕ ਕੈਨੇਡਾ। ਇਹਨਾਂ ਕੋਲੇ ਅਰਬਨ ਪ੍ਰਾਪਰਟੀ ਆ, ਪਲੋਟਸ ਨੇ ਸ਼ਹਿਰ ਦੇ ਵਿੱਚ। ਗੁਰਸਿੱਖ ਫੈਮਿਲੀ ਹੈ ਜੀ ਇਹ। Need educated and beautiful girl ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭਰਾ ਨੇ। ਨਿਰੂਪਮ ਸਿੰਘ ਸਰਾਂ ਗੋਤ, ਫਰੀਦਕੋਟ, ਪੀਆਰ ਕੈਨੇਡਾ ਲੜਕਾ ਹੈ। ਬਾਰਾਂ ਬਾਰਾਂ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ। ਐਮ ਏ ਇੰਗਲਿਸ਼ ਕੀਤੀ ਹੋਈ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। Social service worker degree from Canada. Job ਕਰਦੇ ਨੇ ਇਹ ਜੀ, ਕੈਨੇਡੀਅਨ ਕੈਨੇਡੀਅਨ ਟ੍ਰਾਂਜਿਟ EMPLOYEE ਨੇ। ਗੌਰਮੈਂਟ ਯੂਨੀਅਨ ਜੋਬ ਹੈ ਇਹ। ਪ੍ਰਾਪਰਟੀ ਇਹਨਾਂ ਕੋਲੇ ਉਹੀ ਪਲਾਟ ਨੇ ਅਰਬਨ ਏਰੀਆ ਦੇ ਵਿੱਚ, ਸ਼ਹਿਰ ਦੇ ਵਿੱਚ। ਰੈਜ਼ੀਡੈਂਸ ਇਹਨਾਂ ਦੀ ਹੈਗੀ ਆ ਹੈਲੀਫੈਕਸ, ਨੋਵਾ ਸਕੋਟੀਆ, ਕੈਨੇਡਾ। ਫਾਦਰ ਸਾਹਿਬ ਇਹਨਾਂ ਦੇ ਐਸੋਸੀਏਟ ਪ੍ਰੋਫੈਸਰ ਨੇ। ਗੁਰਸਿੱਖ ਫੈਮਿਲੀ ਆ। Need educated and beautiful girl, P R, work permit, citizen Canada or well qualified from Punjab. ਲੜਕੀ ਕੈਨੇਡਾ ਤੋਂ ਵੀ ਹੋ ਸਕਦੀ ਆ, ਪੰਜਾਬ ਤੋਂ ਵੀ ਹੋ ਸਕਦੀ ਆ, ਵੈਲ ਐਜੂਕੇਟਡ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਮਲਦੀਪ ਸਿੰਘ ਧਾਲੀਵਾਲ, ਜੱਟ ਸਿੱਖ ਲੜਕਾ, ਦੋ ਅੱਠ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ। ਡਿਪਲੋਮਾ ਇਨ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਇਹਨਾਂ ਦਾ ਜੀ। ਪੁਰਤਗਾਲ ਪੀਆਰ ਨੇ ਇਹ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ ਬਿਜ਼ਨਸਮੈਨ ਨੇ ਮਿਡਲ ਕਲਾਸ ਫੈਮਿਲੀ ਆ। Need educated and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਬੇਦੀ ਸਿੱਖ ਲੜਕਾ, ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ, ਪੱਚੀ ਛੇ ਉਨਾਨਵੇਂ date of birth, ten plus two E T T ਇਹਨਾਂ ਦੀ ਕੁਆਲੀਫਿਕੇਸ਼ਨ ਆ। ਸਪੇਨ ਦੇ ਵਿੱਚ ਇਹ ਪੀਆਰ ਨੇ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਨੇ। ਦੋ ਭੈਣਾਂ ਮੈਰਿਡ ਨੇ ਅਤੇ ਇੱਕ ਇਹਨਾਂ ਦੇ ਭਰਾ। Need educated and beautiful girl ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਰੀਦਕੋਟ ਏਰੀਆ, ਦਸ ਦਸ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ।
ਬੀਏ ਕੀਤੀ ਹੋਈ ਆ ਅਤੇ ਪਲੰਬਰ ਦਾ ਡਿਪਲੋਮਾ ਕੀਤੀ ਹੋਇਆ। ਭੈਣ ਮੈਰਿਡ ਆ। ਸਾਢੇ ਚਾਰ ਏਕੜ ਪ੍ਰਾਪਰਟੀ ਆ। ਪੜ੍ਹੀ ਲਿਖੀ ਲੜਕੀ, ਪਲੱਸ ਟੂ ਹੋਵੇ, ਬੁਟੀਕ ਪਾਰਲਰ ਵਗੈਰਾ ਦਾ ਕੋਰਸ ਕੀਤਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਗਰੇਵਾਲ ਗੋਤ, ਖਰੜ ਮੋਹਾਲੀ ਤੋਂ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, BTech electronics and communication engineering diploma ਕੀਤੀ, ਡਿਗਰੀ ਕੀਤੀ ਹੋਈ ਜਿਹਨੇ ਬੀਟੈਕ ਕੀਤੀ ਹੋਈ ਆ। ਪਿਤਾ ਜੀ ਇਹਨਾਂ ਦੇ ਖੇਤੀਬਾੜੀ ਕਰਦੇ ਨੇ, ਚਾਲੀ ਕਿੱਲੇ ਇਹਨਾਂ ਦੇ ਫਾਦਰ ਸਾਹਿਬ ਕੋਲੇ ਪ੍ਰਾਪਰਟੀ ਆ। ਭਰਾ ਇਹਨਾਂ ਦਾ ਕੈਨੇਡਾ। ਇਹਨਾਂ ਦੀ ਇੱਛਾ ਕੀ ਆ? Need educated and beautiful boy, citizen, P R, work permit from Canada. ਉਹਨਾਂ ਕੋਲੇ ਪੰਦਰਾਂ ਵੀਹ ਏਕੜ ਪ੍ਰਾਪਰਟੀ ਚਾਹੀਦੀ ਹੈ ਪੰਜਾਬ ਦੇ ਵਿੱਚ ਅਤੇ ਇਹ ਕਹਿੰਦੇ ਵੀ ਬਾਰਾਂ ਕਿੱਲੇ ਤੋਂ ਘੱਟ ਵਾਲੇ ਬਿਲਕੁਲ ਹੀ ਸੰਪਰਕ ਨਾ ਕਰਨ। ਜਿਨ੍ਹਾਂ ਕੋਲੇ ਪੰਦਰਾਂ ਵੀਹ ਏਕੜ ਪ੍ਰਾਪਰਟੀ ਆ, ਕੈਨੇਡਾ ਦੇ ਸਿਟੀਜ਼ਨ ਆ, ਪੀ ਆਰ ਆ ਜਾਂ ਵਰਕ ਪਰਮਿਟ 'ਤੇ ਆ, ਉਹ ਲੜਕਾ ਇਹਨਾਂ ਨਾਲ ਗੱਲ ਕਰੇ। ਬਾਰਾਂ ਕਿੱਲਿਆਂ ਤੋਂ ਘੱਟ ਵਾਲਾ ਕੋਈ ਵੀ ਵੀਰ ਇਹਨਾਂ ਨਾਲ ਸੰਪਰਕ ਨਾ ਕਰੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਸੱਗੂ ਗੋਤ, ਖਰੜ ਮੋਹਾਲੀ ਤੋਂ, ਸੱਤ ਦਸ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਏ ਕੀਤੀ ਹੋਈ ਆ, working as constable in Punjab Police. ਦੋ ਹਜ਼ਾਰ ਸੋਲਾਂ ਦੇ ਭਰਤੀ ਨੇ ਜੀ। ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਕਰਦੇ ਨੇ, ਕੰਮ ਕਰਦੇ ਨੇ। Need girl from Ramgarhia family doing government job. Ramgarhia ਪਰਿਵਾਰ ਦੀ ਲੜਕੀ ਹੋਵੇ ਤੇ ਸਰਕਾਰੀ ਜੌਬ ਕਰਦੀ ਹੋਵੇ, ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਨੋਟ ਕਰੋ ਜੀ। ਖੁਸ਼ਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਬਰਾੜ ਗੋਤ, ਜੈਮਨ ਵਾਲਾ, ਮੋਗਾ ਏਰੀਆ। ਇਹ ਲੜਕਾ ਸਿਟੀਜ਼ਨ ਆ ਕੈਨੇਡਾ, ਸਾਰਾ ਪਰਿਵਾਰ ਇਹਨਾਂ ਦਾ ਕੈਨੇਡਾ। ਦਸ ਨੜਿਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਦਸ ਪਲੱਸ ਟੂ ਕੀਤੀ ਹੋਈ ਇਹਨਾਂ ਦੀ, study done Sacred Heart Canada ਤੋਂ। ਇਹਨਾਂ ਦਾ ਆਪਣਾ ਬਿਜ਼ਨਸ ਆ, ਬਿਜ਼ਨਸ ਓਨਰ ਨੇ ਇਹ। First Choice Kitchen Cabinets Limited company ਇਹਨਾਂ ਦੀ ਆਪਣੀ ਚਲਾ ਰਹੇ ਨੇ ਜੀ ਕੈਨੇਡਾ ਵਿੱਚ ਇਹ। Need girl B S C nursing ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ।
ਅਮਨਿੰਦਰਜੀਤ ਕੌਰ ਰਾਮਦਾਸੀਆ ਸਿੱਖ ਲੜਕੀ, ਪਟਿਆਲਾ ਏਰੀਆ, ਸੱਤ ਗਿਆਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ। ਇਹਨਾਂ ਦੀ ਕੁਆਲੀਫਿਕੇਸ਼ਨ ਆ, ਹਾਇਰ ਕੁਆਲੀਫਾਈਡ ਨੇ ਲੜਕੀ, ਇਹ ਵਧੀਆ ਪੜ੍ਹੀ ਲਿਖੀ ਹੈ। B S C medical, M S C zoology, B Ed, C TET ਇਹਨਾਂ ਦਾ ਕਲੀਅਰ ਆ। ਐਮ ਐਸ ਸੀ ਕੀਤੀ ਹੋਈ ਹੈ, ਬੀ ਐਸ ਸੀ ਮੈਡੀਕਲ ਦੀ ਕੀਤੀ ਹੋਈ ਆ, ਸੀ ਟੈਟ ਕਲੀਅਰ ਆ ਜੀ, ਬੀ ਐਡ ਕੀਤੀ ਹੋਈ ਇਹਨਾਂ ਦੀ। ਫਾਦਰ ਸਾਹਿਬ ਇਹਨਾਂ ਦੇ ਬੈਂਕ ਮੈਨੇਜਰ ਨੇ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ, ਮਦਰ ਇਹਨਾਂ ਦੇ ਸੁਪਰਇੰਟੈਂਡੈਂਟ ਨੇ। ਦੋ ਭਰਾ ਨੇ, ਉਹ ਕੈਨੇਡਾ ਟੋਰਾਂਟੋ ਵਿੱਚ ਹਨ। Need boy well qualified officer cadre in India or well qualified P R boy from Canada, ਇਹਨਾਂ ਦੀ ਇੱਛਾ। ਲੜਕਾ ਆਫੀਸਰ ਟਾਈਪ ਜੋਬ ਕਰਦਾ ਹੋਵੇ ਇੰਡੀਆ ਦੇ ਵਿੱਚ, ਵਧੀਆ ਪੜ੍ਹਿਆ ਲਿਖਿਆ ਹੋਵੇ ਜਾਂ ਫਿਰ ਪੀ ਆਰ ਹੋਵੇ ਕੈਨੇਡਾ ਦਾ ਔਰ ਵੈਲ ਕੁਆਲੀਫਾਈਡ ਹੋਵੇ। ਇਹਨਾਂ ਨਾਲ ਚੱਲਦੇ ਨੰਬਰ 'ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮੇਸ਼ਵਰ ਦਿਆਲ ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਛੇ ਪੰਜ ਦੋ ਹਜ਼ਾਰ ਇੱਕ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਬੀ ਬੀ ਏ ਕੀਤੀ ਹੋਈ ਹੈ ਜੀ ਇਹਨਾਂ ਦੀ, ਡਿਪਲੋਮਾ ਕੰਪਿਊਟਰ ਐਪਲੀਕੇਸ਼ਨ ਕੀਤੀ ਹੋਈ ਹੈ। ਦੋ ਕੁਆਲੀਫਿਕੇਸ਼ਨ ਇਹਨਾਂ ਕੋਲੇ। ਭੈਣ ਮੈਰਿਡ ਆ, ਇਟਲੀ ਵੈਲ ਸੈਟਲਡ ਆ, ਪ੍ਰਾਪਰਟੀ ਇਹਨਾਂ ਕੋਲੇ ਨੌ ਕਿੱਲੇ ਆ। ਇਹ ਦੁਬਈ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਸੱਠ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ 'ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਤਨਦੀਪ ਕੌਰ ਗਿੱਲ, ਜੱਟ ਸਿੱਖ ਗਰਲ, ਅੰਮ੍ਰਿਤਸਰ ਸਾਹਿਬ ਤੋਂ। ਡਾਕਟਰ ਤਨਦੀਪ ਕੌਰ ਗਿੱਲ ਗੋਤ, ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ ਤੋਂ, ਅੱਠ ਗਿਆਰਾਂ ਛਿਆਸੀ date of birth, M B B S, Lugansk State Medical University, Ukraine, Ukraine ਤੋਂ ਇਹਨਾਂ ਦੀ ਐਮ ਬੀ ਬੀ ਐਸ ਕੀਤੀ ਹੋਈ ਜੀ। ਪਰਸੂਇੰਗ ਐਮ ਡੀ, ਐਮ ਡੀ ਵਾਸਤੇ ਇਹਨਾਂ ਦਾ ਐਮ ਡੀ ਕਰ ਰਹੇ ਨੇ ਅਤੇ U S M L E ਇਹ ਇਹਨਾਂ ਦੇ ਐਗਜ਼ਾਮ ਕਲੀਅਰ ਆ। ਸਟੈਪ ਵਨ ਅਤੇ ਸਟੈਪ ਟੂ ਇਹ ਕਲੀਅਰ ਨੇ ਜੀ। Medical Council of India entrance exam ਵੀ ਇਹਨਾਂ ਦਾ ਕਲੀਅਰ ਆ ਔਰ ਗੁੱਡ ਗ੍ਰੇਡ ਨਾਲ ਇਹਨਾਂ ਨੇ ਇਹ ਜਿਹੜਾ ਐਗਜ਼ਾਮ ਕਲੀਅਰ ਕੀਤਾ।
ਅੱਜ ਕੱਲ੍ਹ ਕੀ ਕਰਦੇ ਨੇ ਇਹ ਜੀ? ਵਰਕਿੰਗ ਐਕਸਪੀਰੀਅੰਸ ਕੀ ਹੈ ਇਹਨਾਂ ਦਾ? Currently working as a senior resident doctor with Second City Hospital. Second City Hospital ਦੇ ਵਿੱਚ ਇਹ ਸੀਨੀਅਰ ਸੀਨੀਅਰ ਰੈਜ਼ੀਡੈਂਟ ਡਾਕਟਰ ਦੇ ਤੌਰ 'ਤੇ ਆਪਣੀ ਸੇਵਾ ਨਿਭਾ ਰਹੇ ਨੇ, ਜੌਬ ਕਰ ਰਹੇ ਨੇ। Previously worked with Max Hospital and New Tech Hospital. ਇਸ ਤੋਂ ਪਹਿਲਾਂ ਇਹਨਾਂ ਨੇ ਮੈਕਸਵੈਲ ਦੇ ਮੈਕਸਵੈਲ ਹਸਪੀਟਲ ਅਤੇ ਨਿਊ ਟੈਕ ਹਸਪੀਟਲ ਦੇ ਵਿੱਚ ਵੀ ਇਹ ਜੌਬ ਕਰ ਚੁੱਕੇ ਨੇ। ਸਰਦਾਰ ਧਰਮੰਤ ਸਿੰਘ ਗਿੱਲ ਇਹਨਾਂ ਦੇ ਫਾਦਰ ਸਾਹਿਬ ਗੌਰਮੈਂਟ ਕੰਟਰੈਕਟਰ ਨੇ ਬਾਈ ਪ੍ਰੋਫੈਸ਼ਨ। ਮਦਰ ਇਹਨਾਂ ਦੇ ਗੌਰਮੈਂਟ ਟੀਚਰ ਨੇ ਪੰਜਾਬ ਐਜੂਕੇਸ਼ਨ ਡਿਪਾਰਟ ਦੇ ਵਿੱਚ ਡਿਪਾਰਟਮੈਂਟ ਵਿੱਚ। ਛੋਟੇ ਭੈਣ ਜੀ ਨੇ ਇਹਨਾਂ ਦੇ, ਉਹ ਹੈਗੇ ਨੇ ਐਮ ਡੀ ਮੈਡੀਸਨ, ਉਹਨਾਂ ਦੀ ਕੁਆਲੀਫਿਕੇਸ਼ਨ ਐਮ ਬੀ ਬੀ ਐਸ ਕਰਕੇ ਐਮ ਡੀ ਮੈਡੀਸਨ ਕੀਤੀ ਹੋਈ ਆ ਅਤੇ ਉਹ ਅੱਜ ਕੱਲ੍ਹ ਐਜ ਸੀਨੀਅਰ ਡਾਕਟਰ ਗੁੜਗਾਉਂ ਵਿਖੇ ਆਪਣੀ ਜੋਬ ਕਰ ਰਹੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need well educated and beautiful suitable matching boy from medical field and good Jatt Sikh family. ਵਧੀਆ ਜੱਟ ਸਿੱਖ ਪਰਿਵਾਰ ਦਾ M B B S, M D ਕੋਈ ਡਾਕਟਰ ਹੋਵੇ ਜਾਂ ਕੋਈ ਹੋਰ ਇਸ ਦੇ ਬਰਾਬਰ ਦੀ ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ ਔਰ ਵਧੀਆ ਉਹਨਾਂ ਕੋਲ ਪ੍ਰੋਪਰਟੀ ਹੋਵੇ, ਉਹ ਚੱਲਦੇ ਨੰਬਰ 'ਤੇ ਜੋ ਸਕਰੀਨ 'ਤੇ ਚੱਲ ਰਿਹਾ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਬੈਨੀਪਾਲ, ਮੋਰਿੰਡਾ, P R Italy, BTech electronic and communication ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇਹ ਲੜਕਾ ਡਾਈਵੋਰਸੀ ਆ। ਇੱਕ ਲੜਕੀ ਇਹਨਾਂ ਦੇ, ਉਹ ਆਪਣੀ ਮਦਰ ਦੇ ਨਾਲ ਰਹਿ ਰਹੀ ਆ। ਛੇ ਸਾਲਾਂ ਦਾ ਉਹਨਾਂ ਦੀ ਉਮਰ ਆ ਲੜਕੀ ਦੀ। ਦੋ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? Need good looking, handsome, well educated and mannered girl, unmarried, divorcee, without child from India or any European country. India ਤੋਂ, ਇਟਲੀ ਤੋਂ ਜਾਂ ਕਿਸੇ ਹੋਰ ਯੂਰਪੀਅਨ ਕੰਟਰੀ ਤੋਂ ਪੜ੍ਹੀ ਲਿਖੀ ਲੜਕੀ ਕੁਆਰੀ ਹੋਵੇ ਜਾਂ ਡਾਈਵੋਰਸੀ ਵੀ ਹੋ ਸਕਦੀ ਆ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਅਜੈਬ ਸਿੰਘ, ਜੱਟ ਸਿੱਖ ਲੜਕਾ, ਜਵੰਦਾ ਗੋਤ, ਬਰਨਾਲਾ ਏਰੀਆ, ਤੀਹ ਸਾਲ ਉਮਰ ਆ ਜੀ। ਭੈਣ ਦਾ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ।
ਦੋ ਭਰਾ ਨੇ, ਦੋਵੇਂ ਮਨੀਲਾ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਨੇ। ਇਹਨਾਂ ਦੀ ਇੱਛਾ ਕੀ ਆ? ਸਰਦੇ ਪੁੱਜਦੇ ਘਰ ਦੀ ਲੜਕੀ ਜੋ ਮਨੀ ਮਨੀਲਾ ਜਾਣਾ ਚਾਹੁੰਦੀ ਹੋਵੇ, ਰਾਜੀ ਹੋਵੇ, ਉਹ ਸੰਪਰਕ ਸੰਪਰਕ ਇਹਨਾਂ ਨਾਲ ਕਰ ਸਕਦੇ ਨੇ ਜੀ। ਸਾਰਾ ਖਰਚਾ ਲੜਕੇ ਵਾਲਾ ਪਰਿਵਾਰ ਵੱਲੋਂ ਕੀਤਾ ਜਾਵੇਗਾ। ਜੋ ਲੜਕੀ ਮੈਰਿਜ ਤੋਂ ਬਾਅਦ ਮਨੀਲਾ ਜਾਣਾ ਚਾਹੁੰਦੀ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਾਰਾ ਜਿਹੜੇ ਕਹਿੰਦੇ ਖਰਚਾ ਉਹ ਲੜਕੇ ਵਾਲੇ ਕਰਨਗੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਾੜ ਗੋਤ, ਇਟਲੀ ਪੀਆਰ, ਜਲਾਲਾਬਾਦ ਫਾਜ਼ਿਲਕਾ ਤੋਂ ਨੇ ਇਹ। ਜੱਟ ਸਿੱਖ ਲੜਕਾ, ਬਰਾੜ ਗੋਤ, ਇਟਲੀ ਪੀਆਰ, ਜਲਾਲਾਬਾਦ ਫਾਜ਼ਿਲਕਾ ਤੋਂ ਹੈਗੇ ਨੇ ਜੀ ਇਹ। ਪੰਦਰਾਂ ਬਾਰਾਂ ਇਕਾਨਵੇਂ ਇਹਨਾਂ ਦੀ ਡੇਟ ਆਫ ਬਰਥ ਆ। ਇੱਕ ਭੈਣ ਮੈਰਿਡ ਆ ਇਟਲੀ, ਇੱਕ ਭੈਣ ਮੈਰਿਡ ਆ ਕੈਨੇਡਾ। ਭਰਾ ਵੀ ਇਹਨਾਂ ਦਾ ਇਟਲੀ ਵਿਖੇ ਰਹਿ ਰਹੇ ਨੇ ਜੀ। ਸਾਢੇ ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਇਹਨਾਂ ਦੀ ਇੱਛਾ ਕੀ ਆ? ਸੋਹਣੀ ਸੁਨੱਖੀ ਲੜਕੀ ਪਲੱਸ ਟੂ ਗ੍ਰੈਜੂਏਟ ਹੋਵੇ ਅਤੇ ਇਟਲੀ ਜਾਣਾ ਚਾਹੁੰਦੀ ਹੋਵੇ। ਸਾਰਾ ਖਰਚਾ ਲੜਕੇ ਵਾਲਾ ਪਰਿਵਾਰ ਵੱਲੋਂ ਕੀਤਾ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਵੈਸ਼ਨੂੰ ਲੜਕਾ, ਬਸੀ ਜਗਰਾਉਂ ਤੋਂ, ਤੇਈ ਸੱਤ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, Diploma of computer science engineering ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਪਣਾ ਕਾਰੋਬਾਰ ਆ। ਇਹ ਕਾਕਾ ਸ਼ਾਰਟ ਟਾਈਮ ਡਾਈਵੋਰਸੀ ਆ। ਥੋੜ੍ਹਾ ਸਮਾਂ ਇਹਨਾਂ ਦਾ ਵਿਆਹ ਤੋਂ ਥੋੜ੍ਹਾ ਸਮਾਂ ਬਾਅਦ ਹੀ ਤਲਾਕ ਹੋ ਗਿਆ ਸੀ। Fitness center of boy and girl ਇਹ ਚਲਾ ਰਹੇ ਨੇ ਜੀ, ਆਪਣਾ ਕਾਰੋਬਾਰ ਇਹਨਾਂ ਦਾ। ਮਦਰ ਤੇ ਫਾਦਰ ਇਹਨਾਂ ਦੇ ਰਿਟਾਇਰ ਨੇ ਬਤੌਰ ਟੀਚਰ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ। ਸਿਸਟਰ ਮੈਰਿਡ ਆ Canada. Need educated and beautiful girl, unmarried, divorcee, without any child. Screen ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਇੱਕ ਦੋ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਭੈਣ ਮੈਰਿਡ, ਚਾਰ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਖੇਤੀਬਾੜੀ ਕਰਦੇ ਨੇ। ਜੱਟ ਸਿੱਖ ਪਰਿਵਾਰ ਦੀ ਗੁਰਸਿੱਖ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਬੋਲਦਿਆਂ ਤਾਂ ਕੋਈ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।